ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਦੀ ਸਾਂਝ ਕਰਦਾ ਹੋਇਆ ਮੈਂ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਕੁਛ ਬੋਲਣਾ ਚਾਹੁੰਦਾ, ਦੋ ਸ਼ਬਦ ਇਸ ਦੁੱਖ ਦੀ ਘੜੀ ਵਿੱਚ। ਵੈਸੇ ਤਾਂ ਅਸੀਂ ਵੀ ਹੜ੍ਹ ਪੀੜਤ ਪਰਿਵਾਰ ਹੀ ਹਾਂ, ਪਰ ਰੱਬ ਨੇ ਸਬਰ ਸੰਤੋਖ ਦਿੱਤਾ ਤੇ ਉਹਦੇ ਕਰਕੇ ਅਸੀਂ ਜ਼ਿਆਦਾ ਰੌਲਾ ਨਹੀਂ ਪਾਉਂਦੇ, ਆਪਣੇ ਦੁੱਖ ਨੂੰ ਆਪ ਹੀ ਝੇਲ ਲਈਦਾ। ਤੇ ਮਾਲਕ ਦੀ ਜੋ ਰਜ਼ਾ, ਉਹਨੂੰ ਭਾਣੇ 'ਚ ਮੰਨ ਕੇ ਰਹਿਣਾ ਪੈਂਦਾ। ਮੇਰੀ ਵੀ ਪੈਲੀ ਅੰਮ੍ਰਿਤਸਰ ਏਰੀਏ 'ਚ, ਤਰਨ ਤਾਰਨ ਦੇ ਇਲਾਕੇ 'ਚ ਪੈਂਦੀ ਆ। ਮਾਲਕ ਦੀ ਕਿਰਪਾ ਨਾਲ ਸਾਡੇ ਵੀ ਖਾਨਦਾਨੀ 10 ਕਿੱਲੇ ਹੈਗੇ ਆ। ਜ਼ਮੀਨ ਤਾਂ ਬਾਹਲੀ ਸੀ, ਵੰਡ ਵੰਡਈਏ 'ਚ 10 ਕਿੱਲੇ ਤੱਕ ਰਹਿ ਗਈ ਆ। ਮੈਂ ਦੋ ਸ਼ਬਦ ਕਹਿਣਾ ਚਾਹੁੰਦਾ ਵਾਂ। ਪਰਮਾਤਮਾ ਨੇ 88 ਵਿੱਚ ਵੀ ਕਾਫੀ ਜ਼ਿਆਦਾ ਹੜ੍ਹ ਆਉਣ ਕਰਕੇ ਨੁਕਸਾਨ ਹੋਇਆ, 2023 ਚ ਹੋਇਆ, 25 ਆ ਗਿਆ, ਕਾਫੀ ਨੁਕਸਾਨ ਹੋਇਆ। ਚਲੋ, ਪਰਮਾਤਮਾ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ, ਜਿੱਥੇ ਰੱਬ ਰੱਖਦਾ ਰਹਿਣਾ ਪੈਂਦਾ। ਚਲੋ, ਸਾਡੇ ਵਰਗੇ ਬੰਦਿਆਂ ਦੀ ਜ਼ਮੀਨਾਂ ਸ਼ੁਰੂ ਤੋਂ ਠੇਕੇ 'ਤੇ ਦਿੱਤੀਆਂ ਹੋਈਆਂ ਤੇ ਠੇਕਾ ਹੀ ਲੈਂਦੇ ਰਹੇ ਹਾਂ ਤੇ ਬਹੁਤੀ ਜ਼ਿਆਦਾ ਜਾਣਕਾਰੀ ਨਹੀਂ ਰੱਖਦੇ, ਕਿਉਂਕਿ ਠੇਕੇ 'ਤੇ ਜ਼ਮੀਨ ਦੇ ਕੇ ਬੰਦਾ ਇੱਕ ਠੇਕੇ ਤੱਕ ਹੀ ਸੀਮਿਤ ਰਹਿ ਜਾਂਦਾ। ਪਰ ਬਹੁਤ ਨੁਕਸਾਨ ਹੋਇਆ, ਜਾਨੀ ਮਾਲੀ ਵੀ ਹੋਇਆ। ਜ਼ਮੀਨਾਂ ਵਾਲਿਆਂ ਦੇ ਨਾਲ ਨਾਲ ਜਿਹੜੇ ਪਿੰਡ ਦੇ ਹੋਰ ਵੀ ਵਾਸੀ ਆ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਇਹ ਨਹੀਂ ਇਕੱਲਾ ਖੇਤੀ ਵਾਲੇ ਦਾ ਹੀ ਨੁਕਸਾਨ ਹੋਇਆ, ਨਾਲ ਮਕਾਨ ਆ, ਘਰ ਆ, ਛੋਟੇ ਛੋਟੇ ਘਰ ਆ ਜਾਂ ਵੱਡੇ ਘਰ ਆ। ਪਰ ਮੈਂ ਕਈ ਵੀਡੀਓ ਦੇਖਦਾ, ਲੋਕੀ ਜਾਤਾਂ ਦੇ ਹਿਸਾਬ ਨਾਲ ਜਾਂ ਕੁਛ ਇਸ਼ੂ ਬਣਾ ਕੇ ਵੀ ਕੁਛ ਦੇਖਦੇ ਆ ਗਰੀਬ ਪਰਿਵਾਰ ਵੀ ਇਹ ਲੰਗਰ ਇਕੱਠਾ ਕਰੀ ਜਾਂਦੇ, ਸਮਾਨ ਇਕੱਠਾ ਕਰੀ ਜਾਂਦੇ ਆ। ਉਹਨਾਂ ਵਿੱਚੋਂ ਕੁਛ ਹੋਣਗੇ ਜਿਹੜੇ ਇਸ ਚੀਜ਼ ਦਾ ਨਜਾਇਜ਼ ਫਾਇਦਾ ਲੈ ਰਹੇ ਆ, ਪਰ ਜਿਹੜੇ ਰੱਬ ਦੀ ਮਾਰ ਵਾਲੇ ਆ, ਜਿਨ੍ਹਾਂ ਤੋਂ ਰੱਬ ਦਾ ਡਰ ਆ, ਉਹ ਤਾਂ ਆਪਣੀਆਂ ਲੋੜਾਂ ਹੀ ਪੂਰੀਆਂ ਕਰਦੇ ਆ। ਪਰ ਕਈ ਵਾਰ ਵਰਤਾਉਣ ਵਾਲਿਆਂ ਵੱਲੋਂ ਵੀ ਕੋਈ ਕਮੀ ਹੋ ਜਾਂਦੀ ਹੈ, ਜ਼ਰੂਰੀ ਨਹੀਂ ਹੈ ਕਿ ਲੈਣ ਵਾਲੇ ਗਲਤ ਹੁੰਦੇ ਆ। ਇਸ ਕਰਕੇ ਜੋ ਵੰਡਣ ਆਏ ਆ, ਉਹ ਵੰਡੋ, ਪਰਮਾਤਮਾ ਤੁਹਾਨੂੰ ਹੋਰ ਵਧਾਵੇ ਫੁਲਾਵੇ। ਹੱਥ ਅੱਡ ਕੇ ਲੈਣ ਵਾਲਾ ਬੰਦਾ ਤਾਂ ਵੈਸੇ ਹੀ ਮਰ ਜਾਂਦਾ ਵਾ, ਅਤੇ ਮਰੇ ਹੋਏ ਬੰਦਿਆਂ ਦੀਆਂ ਵੀਡੀਓ ਪਾ ਪਾ ਕੇ ਕਾਹਤੋਂ ਲੋਕਾਂ ਦੀ ਇਨਸਾਨੀਅਤ ਨੂੰ ਜਲੀਲ ਕਰਦੇ ਆ? ਪੂਰੇ ਇਲਾਕੇ ਦਾ ਨਾਮ ਖਰਾਬ ਹੁੰਦਾ ਵਾ, ਕਿਉਂਕਿ ਅੰਮ੍ਰਿਤਸਰ ਦੀ ਧਰਤੀ ਗੁਰੂਆਂ ਦੀ ਧਰਤੀ ਆ, ਪਵਿੱਤਰ ਧਰਤੀ ਆ। ਉੱਥੋਂ ਦੇ ਲੋਕੀ ਵੀ ਬੜੇ ਸਾਫ਼ ਸੁਥਰੇ ਆ, ਕੁਰਬਾਨੀਆਂ ਦੇਣ ਵਾਲੇ ਆ। ਕੁਛ ਬੰਦਿਆਂ ਦੀਆਂ ਸ਼ਰਾਰਤਾਂ, ਗਲਤ ਨੀਤੀਆਂ ਕਰਕੇ ਪੂਰੇ ਇਲਾਕੇ ਦਾ ਨਾਮ ਖਰਾਬ ਹੁੰਦਾ। ਇਸ ਕਰਕੇ ਇਹੋ ਜਿਹੀਆਂ ਵੀਡੀਓ ਨੂੰ ਮਤਲਬ ਕਿ ਤੁਸੀਂ ਸੋਸ਼ਲ ਮੀਡੀਆ 'ਤੇ ਨਾ ਪਾਓ। ਪੂਰੀ ਦੁਨੀਆ ਦੇਖਦੀ ਆ, ਉਹ ਕੀ ਸੋਚੂ ਜੀ ਕਿ ਸਾਡਾ ਪੰਜਾਬ ਇਹੋ ਜਿਹਾ, ਇੱਥੋਂ ਦੇ ਲੋਕੀ ਮਤਲਬ ਕਿ ਕੁਰਬਾਨੀਆਂ ਦੇਣ ਵਾਲੇ ਬੰਦੇ ਹੁਣ ਰਾਸ਼ਨ ਖੋਹਣ ਲੱਗ ਗਏ ਆ। ਦੇਖੋ, ਪਰਮਾਤਮਾ ਨੇ ਜਾਤ ਪਾਤ, ਅਮੀਰੀ ਗਰੀਬੀ, ਠੀਕ ਹੈ, ਇਹਨਾਂ ਦੇ ਸਮੇਂ ਦੇ ਮੁਤਾਬਕ, ਕਰਮਾਂ ਦੇ ਮੁਤਾਬਕ ਜੋ ਵੀ ਰੱਬ ਨੇ ਦਿੱਤੀ ਆ, ਉਹਦੀ ਰਜ਼ਾ ਵਿੱਚ ਰਹਿਣਾ ਚਾਹੀਦਾ। ਪਰ ਕਿਸੇ ਨੂੰ ਭੰਡ ਕੇ ਬਹੁਤੀ ਪਬਲਿਸਿਟੀ ਨਹੀਂ ਖੱਟਣੀ ਚਾਹੀਦੀ, ਠੀਕ ਆ। ਜੇ ਜ਼ਮੀਨਾਂ ਵਾਲਿਆਂ ਦਾ ਨੁਕਸਾਨ ਹੋਇਆ ਤਾਂ ਛੋਟੇ ਛੋਟੇ ਘਰਾਂ ਵਾਲੇ ਕਿੱਥੇ ਜਾਣਗੇ? ਉਹਨਾਂ ਨੇ ਤਾਂ ਮੰਚਣਾ ਹੀ ਆ। ਜੋ ਲੰਗਰ ਲੱਗਿਆ ਹੋਵੇ ਤਾਂ ਉਹ ਠੀਕ ਆ, ਜਿਹੜਾ ਬਹੁਤਾ ਵਿਚਾਰਾ ਕਮਜ਼ੋਰ ਹੁੰਦਾ, ਉਹੀ ਜ਼ਿਆਦਾ ਇਕੱਠ ਵਿੱਚ ਸੋਚਦਾ ਵਾ ਕਿ ਕੁਛ ਨਾ ਕੁਛ ਇਕੱਠਾ ਕਰ ਲਾਂ। ਪਰ ਉਹਨਾਂ ਨੂੰ ਥੋੜ੍ਹਾ ਬਹੁਤਾ ਉੱਥੋਂ ਦੇ ਨਗਰ ਵਾਸੀਆਂ ਨੂੰ ਥੋੜ੍ਹੀ ਸਮਝਦਾਰੀ ਨਾਲ ਚੱਲਣਾ ਚਾਹੀਦਾ, ਉਹਨਾਂ ਨੂੰ ਗਾਈਡ ਕਰਨਾ ਚਾਹੀਦਾ ਵੀ ਜੇ ਤੁਹਾਡੇ ਕੋਲ ਮਹੀਨੇ ਦਾ ਰਾਸ਼ਨ ਹੋ ਗਿਆ, 2 ਮਹੀਨੇ ਦਾ ਹੋ ਗਿਆ, ਤਾਂ ਤੁਸੀਂ ਹੁਣ ਇਸ ਤਰ੍ਹਾਂ ਨਾ ਕਰੋ, ਥੋੜ੍ਹਾ ਸਰਵੇ ਕਰਕੇ ਵੰਡੋ। ਬਾਕੀ ਪਰਮਾਤਮਾ ਭਲੀ ਕਰੂਗਾ, ਕੁਛ ਦਿਨਾਂ 'ਚ ਹੀ ਹਾਲਾਤ ਸੁਧਰ ਜਾਣੇ ਆ, ਸਾਰਾ ਕੁਛ ਪਹਿਲਾਂ ਵਾਂਗੂ ਹੋ ਜਾਣਾ। ਪਰਮਾਤਮਾ ਨੇ ਜੇ ਮੁਸੀਬਤ ਲਿਆਂਦੀ ਆ ਤਾਂ ਨੁਕਸਾਨ ਵੀ ਪਰਮਾਤਮਾ ਨੇ ਭਰਪਾਈ ਕਰ ਦੇਣਾ। ਬਹੁਤ ਸਾਰੇ ਸੇਵਾ ਭਾਵਨਾ ਨਾਲ ਸੇਵਾ ਕਰਨ ਵਾਲੇ ਸੱਜਣ, ਵੱਡੇ ਵੱਡੇ ਕਲਾਕਾਰ, ਇੰਡਸਟਰੀਅਲ, ਬਹੁਤ ਹੀ ਸਮਾਜ ਸੇਵੀ ਸੰਸਥਾਵਾਂ ਹਰ ਧਰਮ ਦੀਆਂ, ਹਰ ਜਾਤੀ ਦੀਆਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਇਸ ਘਾਟੇ ਨੂੰ ਬਹੁਤ ਜਲਦੀ ਪੂਰਾ ਕਰ ਦੇਣਗੇ। ਪਰ ਘਾਟਾ ਪੂਰੀ ਤਰ੍ਹਾਂ ਪੂਰਾ ਨਹੀਂ ਹੋਣਾ। ਜਿਨ੍ਹਾਂ ਦੀ ਜਾਨ ਚਲੀ ਗਈ, ਉਹ ਤਾਂ ਨਹੀਂ ਵਾਪਸ ਆ ਸਕਦੇ, ਠੀਕ ਹੈ। ਜਿਨ੍ਹਾਂ ਦਾ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਏ, ਚਲੋ ਕੁਛ ਨਾ ਕੁਛ ਤਾਂ ਪ੍ਰਭਾਵ ਪਊਗਾ, ਪਰ ਇਲਾਕੇ ਨੂੰ, ਏਰੀਏ ਨੂੰ ਨਹੀਂ ਬਦਨਾਮ ਕਰਨਾ ਚਾਹੀਦਾ। ਏਰੀਏ ਦੇ ਵਿੱਚ ਇਸ ਤਰ੍ਹਾਂ ਦੀਆਂ ਵੀਡੀਓ ਦੇਖ ਕੇ ਮੈਂ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਮੈਂ ਸੋਸ਼ਲ ਮੀਡੀਆ 'ਚ ਇਹੋ ਜਿਹੇ ਵਿਚਾਰਾਂ 'ਚ ਨਹੀਂ ਆਉਂਦਾ। ਜਿਹੜੀ ਸੇਵਾ ਕਰਨੀ ਹੁੰਦੀ ਆ, ਜੋ ਸਾਡੇ ਸਰਦਾ ਵਰਦਾ, ਗੁਪਤ ਢੰਗ ਨਾਲ ਦੇਤੀ ਜਾਂ ਕਰਤੀ, ਠੀਕ ਆ। ਨਾ ਤਾਂ ਮੈਂ ਕਿਤੇ ਵੱਧ ਚੜ੍ਹ ਕੇ ਕੋਈ ਵੀਡੀਓ ਪਾਈ ਕਿ ਮੈਂ ਆਹ ਦੇ ਤਾ, ਮੈਂ ਉਹ ਦੇ ਤਾ। ਜੋ ਮਾਲਕ ਨੇ ਸਾਨੂੰ ਬਖਸ਼ਿਆ, ਜਿੰਨੇ ਜੋਗੇ ਆ ਕਰ ਲਈਦਾ ਵਾ, ਠੀਕ ਹੈ। ਪਰ ਇਲਾਕੇ ਦਾ ਨਾਮ ਖਰਾਬ ਜਦੋਂ ਹੁੰਦਾ, ਏਰੀਏ ਦਾ ਨਾਮ ਖਰਾਬ ਹੁੰਦਾ, ਪੰਜਾਬ ਦਾ ਨਾਮ ਖਰਾਬ ਕਰਦੇ ਆ ਵੀਡੀਓ ਪਾ ਪਾ ਕੇ, ਉੱਥੇ ਜੀ ਵੰਡਣ ਗਏ ਸੀ, ਟਰਾਲੀਆਂ ਖੋਹ ਲਈਆਂ, ਲੁੱਟ ਲਈਆਂ, ਫਲਾਨਾ ਹੋ ਗਿਆ, ਢਿਮਕਾ ਹੋ ਗਿਆ, ਹੈ ਨਾ। ਉਹ ਬੜਾ ਦੁੱਖ ਲੱਗਦਾ ਯਾਰ, ਠੀਕ ਹੈ। ਕੋਈ ਬੰਦਾ ਇਸ ਤਰ੍ਹਾਂ ਦੀਆਂ ਵੀਡੀਓ ਪਾਉਂਦਾ ਨਾ ਤੇ ਮਨ ਨੂੰ ਠੇਸ ਲੱਗਦੀ ਹੈ। ਤੁਸੀਂ ਵੰਡਣ ਗਏ ਸੀ, ਤੁਸੀਂ ਵੰਡ ਕੇ ਆ ਜਾਂਦੇ। ਜੇ ਤੁਸੀਂ ਵੰਡਣ ਹੀ ਗਏ ਸੀ, ਜੇ ਟਰਾਲੀ ਉੱਤੇ 10 ਬੰਦਿਆਂ ਨੇ ਤੁਹਾਡੇ ਕੋਲ ਸਮਾਨ ਵੱਧ ਵੀ ਲੈ ਲਿਆ ਤਾਂ ਉਹਨੂੰ ਇਸ ਤਰ੍ਹਾਂ ਨਾ ਦਿਖਾਓ ਕਿ ਸਾਰੀ ਦੁਨੀਆ ਨੂੰ ਲੱਗੇ ਕਿ ਪਤਾ ਨਹੀਂ ਕੀ ਹੋ ਗਿਆ ਉੱਥੇ। ਇੰਨਾ ਵੀ ਕੋਈ ਉੱਥੇ ਪਾਪ ਨਹੀਂ ਹੋ ਰਿਹਾ, ਠੀਕ ਹੈ। ਇੰਨੇ ਵੀ ਗਰੀਬ ਬੰਦੇ ਧੱਕੇ ਨਹੀਂ ਕਰਦੇ ਜਿੰਨਾ ਤੁਸੀਂ ਦਿਖਾ ਦਿੰਦੇ ਆ, ਠੀਕ ਹੈ। ਪਤਾ ਨਹੀਂ ਤੁਸੀਂ ਪਹਿਲੀ ਵਾਰ ਜ਼ਿੰਦਗੀ ਵਿੱਚ ਕੋਈ ਸੇਵਾ ਕੀਤੀ ਆ ਜਾਂ ਕਰਨ ਗਏ ਆ, ਠੀਕ ਹੈ ਨਾ। ਜਿਹੜੇ ਬੰਦਾ ਸੇਵਾ ਉਹ ਕਰੇ ਜਿਹਦਾ ਕੋਈ ਦਿਲ ਤੇ ਦਿਮਾਗ ਦੋਨੇ ਬਰਾਬਰ ਚੱਲਦੇ ਹੋਣ, ਜਿਹੜਾ ਮਤੇ ਘਬਰਾਵੇ ਨਾ, ਠੀਕ ਹੈ। ਕਿਉਂਕਿ ਆਪਾਂ ਭੰਡਾਰਾ ਕਿਤੇ ਵੀ ਲਾਉਂਦੇ ਹਾਂ, ਰੋਡਾਂ ਉੱਤੇ ਖੜ੍ਹ ਕੇ ਵੀ ਤੁਸੀਂ ਲੰਗਰ ਲਾਓਗੇ ਨਾ ਕਦੇ, ਤੇ ਤੁਸੀਂ ਦੇਖਿਆ ਹੋਣਾ ਵੀ ਉੱਥੇ ਵੀ ਰਸ਼ ਪੈ ਜਾਂਦਾ, ਲੋਕੀ ਮਤਲਬ ਲੰਗਰ ਦੇ ਵਿੱਚ ਵੀ ਮਤਲਬ ਹਫੜਾ ਦਫੜੀ ਮਚਾ ਕੇ ਇਹ ਹੁੰਦਾ ਵੀ ਪਹਿਲਾਂ ਮੈਂ ਪ੍ਰਸ਼ਾਦਾ ਲੈ ਜਾਵਾਂ, ਮੈਂ ਲੈ ਜਾਵਾਂ। ਦੇਖੋ, ਜਦੋਂ ਤੁਸੀਂ ਇੰਨੀਆਂ ਚੀਜ਼ਾਂ ਲੈ ਕੇ ਗਏ ਆ ਤਾਂ ਉੱਥੇ ਇੱਕਦਮ ਮਤਲਬ ਥੋੜ੍ਹਾ ਜਿਹਾ ਹੋਣਾ ਹੀ ਆ। ਕੋਈ ਹਰ ਇੱਕ ਏਰੀਏ ਵਿੱਚ ਹੁੰਦੇ, ਕੋਈ 40-50 ਘਰ ਹੋਣਗੇ ਜਿਨ੍ਹਾਂ ਨੂੰ ਮਤਲਬ ਇਸ ਤਰ੍ਹਾਂ ਦੀਆਂ ਆਦਤਾਂ ਹੁੰਦੀਆਂ ਵੀ ਮਤਲਬ ਕੋਈ ਚੀਜ਼ ਵੰਡਣ ਆਈ ਆ, ਧੱਕੇ ਨਾਲ ਫਟਾਫਟ ਰਸ਼ ਪਾ ਕੇ ਪਹਿਲਾਂ ਅਸੀਂ ਲੈ ਲਈਏ, ਕਿਤੇ ਅਸੀਂ ਨਾ ਰਹਿ ਜਾਈਏ। ਤੇ ਪਰ ਉਹਨਾਂ ਨੂੰ ਇੰਨਾ ਵੀਡੀਓ ਵਿੱਚ ਪਾ ਕੇ ਨਾ ਵਾਇਰਲ ਕਰੋ, ਏਰੀਏ ਦਾ ਨਾਮ ਨਾ ਖਰਾਬ ਕਰੋ। ਪੰਜਾਬ ਦੀ ਸ਼ਾਨ ਜਿਹੜੀ ਹੈ ਨਾ ਪੰਜਾਬੀਆਂ ਨਾਲ ਹੀ ਹੈ। ਤੇ ਪਰਮਾਤਮਾ ਤੁਹਾਡਾ ਸਾਰਿਆਂ ਦਾ ਭਲਾ ਕਰੇ ਤੇ ਖੁਸ਼ ਰਹੋ, ਰੱਬ ਭਲਾ ਕਰੇ। ਤੇ ਇੱਕ ਆ ਜਿਹੜੇ ਵਿੱਚ ਵਿੱਚ ਜਾਤੀ ਸੂਚਿਤ ਸ਼ਬਦ ਬੋਲ ਕੇ ਜਾਤਾਂ ਪਾਤਾਂ ਨੂੰ ਗਿਣਨ ਲੱਗ ਗਏ ਆ, ਰੱਬ ਨੇ ਦੋ ਹੀ ਬਣਾਏ ਆ, ਠੀਕ ਹੈ ਨਾ। ਅਮੀਰੀ ਗਰੀਬੀ ਤਾਂ ਚਲੋ ਦੇਖੀ ਹੈ, ਚਲੋ ਹਰ ਇੱਕ ਦੇ ਹੁੰਦੀ ਹੈ। ਆਹ ਧਰਮਾਂ ਦੀਆਂ ਜਾਤੀਵਾਦੀ ਸ਼ਬਦ ਬੋਲ ਕੇ ਤੁਸੀਂ ਆਪਣੇ ਦੇਸ਼ ਨੂੰ ਨਾ ਪਾੜੋ, ਠੀਕ ਹੈ। ਤੇ ਇਹਨਾਂ ਕਰਕੇ, ਕੁਛ ਬੰਦਿਆਂ ਕਰਕੇ, ਠੀਕ ਹੈ ਨਾ, ਧਰਮਾਂ ਦੇ ਨਾਮ ਜਾਤਾਂ ਪਾਤਾਂ ਵਿੱਚ ਲੜਾਈ ਝਗੜੇ, ਠੀਕ ਹੈ ਨਾ, ਇਹ ਚੰਗੇ ਨਹੀਂ ਲੱਗਦੇ, ਠੀਕ ਹੈ। ਸੇਵਾ ਕਰਨ ਦੇ ਤਾਂ ਸੇਵਾ ਕਰੋ, ਇਹ ਫਾਲਤੂ ਦੇ ਕੰਮ ਨਾ ਕਰੋ, ਠੀਕ ਆ। ਫਲਾਨੀ ਜਾਤ ਦਾ ਬੰਦਾ ਇਹ ਕਰ ਗਿਆ, ਢਿਮਕੇ ਇਹ ਕਰ ਗਏ, ਜਿਹੜੇ ਕਹਿ ਦਿੰਦੇ ਆ ਵੀ ਸਾਰਾ ਰਾਸ਼ਨ ਇਹ ਜ਼ਿਮੀਂਦਾਰਾਂ ਵਾਸਤੇ ਆਇਆ। ਦੇਖੋ, ਜ਼ਿਮੀਂਦਾਰਾਂ ਵਾਸਤੇ ਨਹੀਂ ਆਇਆ, ਠੀਕ ਹੈ ਨਾ। ਹੜ੍ਹ ਦੀ ਮਾਰ ਵਿੱਚ ਸਾਰਾ ਏਰੀਆ ਆ, ਉਹਦੇ ਵਿੱਚ ਜ਼ਮੀਨਾਂ ਵਾਲੇ ਵੀ ਆਏ ਆ, ਘਰਾਂ ਵਾਲੇ ਵੀ ਆਏ ਆ, ਦੁਕਾਨਦਾਰ ਵੀ ਆਏ ਆ। ਉਹਨਾਂ ਵਿੱਚ ਬਹੁਤ ਸਾਰੇ ਬੰਦੇ ਇਹ ਵੀ ਹੋਣੇ ਆ ਜਿਹੜੇ ਰੋਜ਼ ਤਾਜ਼ੀ ਰੋਟੀ ਖਾਂਦੇ ਆ, ਤਾਜ਼ੀ ਕਮਾਉਂਦੇ ਆ, ਮਿਹਨਤ ਕਰ ਬੰਦੇ ਹੋਣਗੇ ਗਰੀਬੀ ਰੇਖਾ ਥੱਲੇ, ਹੈ ਨਾ। ਤੇ ਇਹ ਜਿਹੇ ਸ਼ਬਦ ਬੋਲ ਕੇ ਕਿਸੇ ਦਾ ਅਪਮਾਨ ਨਾ ਕਰੋ। ਰੱਬ ਤੁਹਾਡਾ ਸਭ ਦਾ ਭਲਾ ਕਰੇ। ਮੇਰੀ ਵੀਡੀਓ ਕਿਸੇ ਨੂੰ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਠੀਕ ਹੈ। ਤੇ ਚੰਗੇ ਕਮੈਂਟ ਲਿਖਣੇ ਚਾਹੋ ਤਾਂ ਲਿਖਿਓ, ਠੀਕ ਹੈ ਨਾ। ਜਿਹੜੇ ਫਾਲਤੂ ਗੁੰਮਰਾਹ ਕਰਨ ਵਾਲੇ ਲੋਕਾਂ ਨੂੰ ਆ, ਉਹ ਮੇਰੇ ਤੋਂ ਦੂਰ ਰਹਿਣ ਤੇ ਮੇਰੀ ਵੀਡੀਓ ਤੋਂ ਦੂਰ ਰਹਿਣ। ਰੱਬ ਸਭ ਦਾ ਭਲਾ ਕਰੇ, ਖੁਸ਼ ਰਹੋ ਜੀ।